ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਰਾਹੀਂ ਤੁਸੀਂ ਦੇਖ ਰਹੇ ਹੋ ਕਿ ਨਥਾਣਾ ਭਗਤਾ ਰੋਡ ਦੇ ਉੱਪਰ ਇੱਕ ਵੱਛਾ ਅੱਜ ਸਾਨੂੰ ਮਿਲਿਆ ਜ਼ਖਮੀ ਹਾਲਤ ਦੇ ਵਿੱਚ, ਜਿਸ ਦੀ ਇੱਕ ਲੱਤ ਤਾਂ ਪਹਿਲਾਂ ਹੀ ਨਕਾਰਾ ਸੀ ਤੇ ਦੂਜੀ ਲੱਤ ਵੀ ਇਹਦੀ ਕਿਸੇ ਐਕਸੀਡੈਂਟ ਕਾਰਨ ਟੁੱਟ ਚੁੱਕੀ ਹੈ। ਸੋ ਵੀਰ ਜਸਵੀਰ ਸਿੰਘ ਖਾਲਸਾ, ਜੋ ਕਿ ਨਾਥਪੁਰੇ ਅੱਡੇ ਦੇ ਉੱਤੇ ਸਰਦਾਈ ਦਾ ਕੰਮ ਕਰਦੇ ਹਨ, ਇਹਨੂੰ ਚੱਕ ਕੇ ਆਪਣੇ ਕੋਲ ਲੈ ਕੇ ਆਏ ਆ ਅੱਜ ਸਵੇਰ, ਤੇ ਹੁਣ ਇਸ ਵੱਛੇ ਨੂੰ ਕੋਠਾ ਗੁਰੂ ਕਾ ਅੰਗਹੀਨ ਗਊਸ਼ਾਲਾ ਦੇ ਵਿੱਚ ਇਹ ਵੀਰ ਪਹੁੰਚਾ ਰਹੇ ਆ। ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵੀਰ Manjit singh raju, ਪਿੰਡ ਕਲਿਆਣ ਸੁੱਖਾ, ਬੇਸਹਾਰਾ ਗਊ ਸੇਵਾ, ਇਹ ਵੀ ਪਹੁੰਚੇ ਹਨ। ਸੋ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਤੇ ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਕਿ ਹੋਰ ਵੀ ਕੋਈ ਜਾਨਵਰ ਇਹੋ ਜਿਹੀ ਹਾਲਤ ਦੇ ਵਿੱਚ ਜੇ ਕਦੇ ਤੁਹਾਨੂੰ ਮਿਲਦਾ ਤਾਂ ਜ਼ਰੂਰ Manjit singh raju, ਬੇਸਹਾਰਾ ਗਊ ਸੇਵਾਦਾਰ, ਇਹਨਾਂ ਨੂੰ ਦੱਸਿਆ ਜਾਵੇ ਤਾਂ ਜੋ ਇਹਨਾਂ ਜਾਨਵਰਾਂ ਦੀ ਜਾਨ ਬਚਾਈ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।